ਆਮ ਤੌਰ ਤੇ ਅਸੀਂ ਬਹੁਤ ਸਾਰੇ ਗੀਤਕਾਰ ਜਾਂ ਸਿੰਗਰ ਅਜਿਹੇ ਦੇਖਦੇ ਹਾਂ ਜਿਹੜੇ ਸਿੱਧੇ ਹੀ ਸਟੇਜ ਤੇ ਆਣ ਕੇ, ਸੋਸ਼ਲ ਮੀਡੀਆ 'ਚ ਆਣ ਕੇ ਜਾਂ ਪੈਸੇ ਦੇ ਜ਼ੋਰ ਨਾਲ ਆਪਣੇ ਆਪ ਨੂੰ ਬਹੁਤ ਹਾਈਲਾਈਟ ਕਰ ਲੈਂਦੇ ਨੇ ਔਰ ਮਸ਼ਹੂਰ ਹੋ ਜਾਂਦੇ ਨੇ ਤੇ ਉਹਨਾਂ ਦੀ ਆਵਾਜ਼ ਵੀ ਇੰਨੀ ਵਧੀਆ ਨਹੀਂ ਹੁੰਦੀ, ਕਿਸੇ ਦੇ ਖਰੀਦੇ ਹੋਏ, ਕਿਸੇ ਕੋਲੋਂ ਉਧਾਰੇ ਲਏ ਹੋਏ ਗੀਤ ਬੋਲਦੇ ਨੇ। ਅੱਜ ਅਜਿਹਾ ਇੱਕ ਗੀਤਕਾਰ ਜੋ ਗੀਤ ਲਿਖਦਾ ਵੀ ਹੈ ਤੇ ਬੋਲਦਾ ਵੀ ਹੈ, ਅਚਾਨਕ ਸਾਡਾ ਉਹਨਾਂ ਨਾਲ ਮੇਲ ਹੋ ਗਿਆ ਤੇ ਇਹਨਾਂ ਨਾਲ ਗੱਲ ਕਰਦੇ ਹਾਂ, ਇਹਨਾਂ ਨੂੰ ਪੁੱਛਦੇ ਹਾਂ ਕਿ ਇਹ ਜਿਹੜਾ ਤੁਸੀਂ ਢੋਲ ਗਲ 'ਚ ਪਾਇਆ ਹੋਇਆ, ਇਹ ਤੁਸੀਂ ਕਿਤਿਓਂ ਸਿੱਖਿਆ ਕਿ ਜਾਂ ਤੁਸੀਂ ਇਹਤੇ ਕੋਈ ਪੜ੍ਹਾਈ ਵੀ ਕੀਤੀ ਹੈ?
ਹਾਂ ਜੀ, ਨਮਸਕਾਰ ਜੀ ਸਾਰਿਆਂ ਨੂੰ। ਮੈਂ ਛੋਟਾ ਜਿਹਾ ਸਿੰਗਰ ਹਰਮੇਸ਼ ਮੌਲੀ। ਮੈਂ ਆਪਣੇ ਉਸਤਾਦ ਅਨੂਪ ਜੀ ਤੋਂ ਮੈਂ ਢੋਲ ਸਿੱਖਿਆ ਜੀ। ਢੋਲ ਦੀ ਤਾਲੀਮ ਲਈ ਉਹਨਾਂ ਕੋਲੋਂ, ਆਪਣੇ ਉਸਤਾਦਾਂ ਕੋਲੋਂ। ਮੈਂ ਪਲੱਸ 2 ਤੱਕ ਢੋਲ ਦੀ ਪੜ੍ਹਾਈ ਕੀਤੀ ਹੈ ਜੀ। ਪਲੱਸ 2 ਤੱਕ ਮੈਂ ਹਾਰਮੋਨੀਅਮ ਦੀ ਕੀਤੀ। ਚਲੋ, ਰੱਬ ਦੀ ਜਦੋਂ ਮਿਹਰ ਹੋਊਗੀ, ਹੋਊਗੀ, ਪਰ ਉਹਦੇ ਤੇ ਮੈਨੂੰ ਅੱਲਾ ਖੁਦਾ ਤੇ ਰੱਬ ਤੇ ਵਿਸ਼ਵਾਸ ਆ ਕਿ ਕੋਈ ਚੰਗੇ ਦਿਨ ਵੀ ਆਉਣਗੇ, ਹੈ ਨਾ ਜੀ। ਸਰ ਜੀ ਆਏ ਨੇ ਮੇਰੇ ਕੋਲੋਂ ਕੁਛ ਸੁਣਨ ਵਾਸਤੇ ਆਏ ਨੇ ਤੇ ਮੈਨੂੰ ਸਰ ਜੀ ਕਹਿੰਦੇ ਕੁਛ ਸੁਣਨਾ ਆ ਤੇ ਮੈਂ ਸੁਣਾ ਰਿਹਾ। ਠੀਕ ਹੈ ਜੀ।
ਤੁਸੀਂ ਕੋਈ ਆਪਣਾ ਲਿਖਿਆ ਹੋਇਆ ਕੋਈ ਗੀਤ ਸਾਨੂੰ, ਪਹਿਲਾਂ ਸਾਨੂੰ ਢੋਲ ਦੀ ਤਾਲ ਕੱਢ ਕੇ ਦਿਖਾਓ।
ਲਿਖਿਆ ਹੋਇਆ ਜੀ। ਹਾਂਜੀ, ਠੀਕ ਹੈ।
ਤੇ ਉਸ ਤੋਂ ਬਾਅਦ ਆਪਣਾ ਜਿਹੜਾ ਲਿਖਿਆ ਹੋਇਆ ਗੀਤ ਹੈ, ਤੁਸੀਂ ਸੁਣਾਓ ਆਪਣੀ ਆਵਾਜ਼ 'ਚ।
ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਹੈ ਨਾ?
ਬਹੁਤ ਵਧੀਆ।
ਛੋਟਾ ਜਿਹਾ ਕਲਾਕਾਰ ਆਂ ਜੀ, ਤੁਹਾਨੂੰ ਮੈਂ ਗੀਤ ਸੁਣਾਉਣ ਜਾ ਰਿਹਾ। ਸੋਨੇ ਦੀ ਇੱਟ ਮਾਹੀਆ ਹੋ, ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਹੀਆ। ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜੇ ਆਂ ਅਸੀਂ ਉਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਦਾਤਾ ਜਾਣਦਾ, ਸਾਡਾ ਅੱਲਾ ਜਾਣਦਾ, ਸਾਡਾ ਖੁਦਾ ਜਾਣਦਾ। ਜਦੋਂ ਨਵਿਆਂ ਦੇ ਨਸ਼ਿਆਂ 'ਚ ਚੂਰ ਹੋ ਗਿਆ, ਸਾਨੂੰ ਛੱਡ ਕਿਹੜੀ ਗੱਲ ਪਿੱਛੇ ਦੂਰ ਹੋ ਗਿਆ। ਨਵਿਆਂ ਦੇ ਨਸ਼ਿਆਂ 'ਚ ਚੂਰ ਹੋ ਗਿਆ, ਕਿਹੜੀ ਗੱਲ ਪਿੱਛੇ ਸਾਨੂੰ ਛੱਡ ਦੂਰ ਹੋ ਗਿਆ। ਮਜਬੂਰੀ ਸੀ ਜਾਂ ਲਾਰਾ, ਮਜਬੂਰੀ ਸੀ ਜਾਂ ਲਾਰਾ, ਹੋਏ ਮਜਬੂਰੀ ਸੀ ਜਾਂ ਲਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ। ਜਦੋਂ ਖਿੰਡਣ ਤੇ ਆਏ ਖਿੰਡੇ ਟੀਲਿਆਂ ਦੇ ਬਾਗ, ਜਦੋਂ ਖਿੰਡਣ ਤੇ ਆਏ ਮਿਲੇ ਵਸੀਲਿਆਂ ਦੇ ਬਾਗ, ਜਦੋਂ ਮਿਲਣ ਤੇ ਆਏ ਮਿਲੇ ਵਸੀਲਿਆਂ ਦੇ ਬਾਗ, ਜਦੋਂ ਖਿੰਡਣ ਤੇ ਆਏ ਖਿੰਡੇ ਪੀਲਿਆਂ ਦੇ ਬਾਗ। ਕੀ ਕੀ ਕਹਿੰਦਾ ਜੱਗ ਸਾਰਾ, ਕੀ ਕੀ ਕਹਿੰਦਾ ਜੱਗ ਸਾਰਾ, ਕੀ ਕੀ ਕਹਿੰਦਾ ਜੱਗ ਸਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ, ਹੋ ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਦਾਤਾ ਜਾਣਦਾ, ਹੋ ਸਾਡਾ ਰੱਬ ਜਾਣਦਾ, ਸਾਡਾ ਦਾਤਾ ਜਾਣਦਾ, ਸਾਡਾ ਅੱਲਾ ਜਾਣਦਾ, ਓ ਸਾਡਾ ਦਾਤਾ ਜਾਣਦਾ, ਓ ਸਾਡਾ ਰੱਬ ਜਾਣਦਾ।
ਮੈਂ ਆਪਣੇ ਉਸਤਾਦਾਂ ਤੋਂ ਬਹੁਤ ਤਾਲੀਮ ਹਾਸਲ ਕੀਤੀ। ਚਲੋ, ਮੈਂ ਤਾਂ ਇੰਨੀ ਜੋਗਾ ਹੈ ਨਹੀਂ, ਉਸਤਾਦਾਂ ਨੇ ਮੇਰੇ ਤੇ ਇੰਨੀ ਕੁ ਮਿਹਰ ਕਿਰਪਾ ਕੀਤੀ। ਚਲੋ, ਅਸੀਂ ਗਾਉਂਦੇ ਵੀ ਹਾਂ ਜੀ, ਮੈਂ ਲਿਖਦਾ ਵੀ ਹਾਂ ਜੀ ਗੀਤ। ਇੱਕ ਮੈਂ ਨਵਾਂ ਗੀਤ ਲਿਖਿਆ, ਮੈਂ ਪੇਸ਼ ਕਰ ਰਿਹਾ ਜੀ। 100 ਵਾਰੀ ਕਿਹਾ ਮੈਨੂੰ ਪਿਆਰ ਹੋ ਗਿਆ, ਪਰ ਤੇਰੇ ਵੱਲੋਂ ਇਨਕਾਰ ਹੋ ਗਿਆ। 100 ਵਾਰੀ ਕਿਹਾ ਮੈਨੂੰ ਪਿਆਰ ਹੋ ਗਿਆ, ਪਰ ਤੇਰੇ ਵੱਲੋਂ ਇਨਕਾਰ ਹੋ ਗਿਆ, ਪਰ ਤੇਰੇ ਵੱਲੋਂ ਇਨਕਾਰ ਹੋ ਗਿਆ। ਤੂੰ ਕੀ ਜਾਣੇ ਕੀ ਕੀ ਸੁਪਨੇ ਸਜਾਏ ਨੇ, ਅਸੀਂ ਦਿੱਤੇ ਹਾਸੇ, ਤੂੰ ਤੇ ਰੋਣੇ ਪੱਲੇ ਪਾਏ ਨੇ। ਤੂੰ ਕੀ ਜਾਣੇ ਕੀ ਕੀ ਸੁਪਨੇ ਸਜਾਏ ਨੇ, ਅਸੀਂ ਦਿੱਤੇ ਹਾਸੇ, ਤੂੰ ਤੇ ਰੋਣੇ ਪੱਲੇ ਪਾਏ ਨੇ। ਜੇ ਇੱਕ ਨਾਲ ਲਾਈਏ ਤਾਂ ਉਹ ਪਿਆਰ ਹੋ ਗਿਆ, ਦਿਲ ਦਸਾਂ ਨਾਲ ਲਾਈਏ ਤਾਂ ਵਪਾਰ ਹੋ ਗਿਆ। ਹੋ ਦਿਲ ਇੱਕ ਨਾਲ ਲਾਈਏ ਤਾਂ ਉਹ ਪਿਆਰ ਹੋ ਗਿਆ, ਜੇ ਦਸਾਂ ਨਾਲ ਲਾਈਏ ਤਾਂ ਵਪਾਰ ਹੋ ਗਿਆ। ਉਹਨੂੰ 100 ਵਾਰੀ ਕਿਹਾ ਮੈਨੂੰ ਪਿਆਰ ਹੋ ਗਿਆ, ਪਰ ਉਹਦੇ ਵੱਲੋਂ ਇਨਕਾਰ ਹੋ ਗਿਆ, ਪਰ ਉਹਦੇ ਵੱਲੋਂ ਇਨਕਾਰ ਹੋ ਗਿਆ। ਧੋਖੇਬਾਜ਼ ਸਦਾ ਪਿਆਰ ਵਿੱਚ ਧੋਖਾ ਕਰਦਾ, ਫੁਕਰਾ ਵੀ ਯਾਰ ਕਦੀ ਕਿਸੇ ਨਾਲ ਨਹੀਂ ਖੜਦਾ। ਧੋਖੇਬਾਜ਼ ਸਦਾ ਪਿਆਰ ਵਿੱਚ ਧੋਖਾ ਕਰਦਾ, ਫੁਕਰਾ ਵੀ ਯਾਰ ਕਦੀ ਕਿਸੇ ਨਾਲ ਨਹੀਂ ਖੜਦਾ। 16 ਆਨੇ ਸੱਚ ਏ ਤਾਂ ਪੱਥਰ ਤੇ ਲੀਕ ਏ, ਫੁਕਰਿਆਂ ਯਾਰਾਂ ਕੋਲੋਂ ਦੂਰ ਰਹਿਣਾ ਠੀਕ ਏ। 16 ਆਨੇ ਸੱਚ ਏ ਤਾਂ ਪੱਥਰ ਤੇ ਲੀਕ ਏ, ਫੁਕਰਿਆਂ ਯਾਰਾਂ ਕੋਲੋਂ ਦੂਰ ਰਹਿਣਾ ਠੀਕ ਏ। ਮੇਰੇ ਦਿਲਬਰ ਨੂੰ ਖੁਮਾਰ ਹੋ ਗਿਆ, ਉਹਨੂੰ ਨਵੇਂ ਆਏ ਪੈਸੇ ਨਾਲ ਪਿਆਰ ਹੋ ਗਿਆ। ਉਹਨੂੰ 100 ਵਾਰੀ ਕਿਹਾ ਮੈਨੂੰ ਪਿਆਰ ਹੋ ਗਿਆ, ਪਰ ਉਹਦੇ ਵੱਲੋਂ ਇਨਕਾਰ ਹੋ ਗਿਆ, ਪਰ ਉਹਦੇ ਵੱਲੋਂ ਇਨਕਾਰ ਹੋ ਗਿਆ। ਜਿਵੇਂ ਸਾਡੇ ਨਾਲ ਕੀਤੀ ਜਦੋਂ ਤੇਰੇ ਨਾਲ ਹੋਵੇਗੀ, ਹਰਮੇਸ਼ ਮੌਲੀ ਵਾਲਾ ਯਾਦ ਕਰ ਰੋਵੇਂਗੀ। ਜਿਵੇਂ ਸਾਡੇ ਨਾਲ ਕੀਤੀ ਜਦੋਂ ਤੇਰੇ ਨਾਲ ਹੋਵੇਗੀ, ਹਰਮੇਸ਼ ਮੌਲੀ ਵਾਲਾ ਯਾਦ ਕਰ ਰੋਵੇਂਗੀ। ਤੈਨੂੰ ਲੱਗ ਜੂਗਾ ਪਤਾ ਸੱਚਾ ਪਿਆਰ ਹੁੰਦਾ ਕੀ, ਜਦੋਂ ਤੇਰਾ ਮੇਰੇ ਬਿਨਾਂ ਕਿਤੇ ਲੱਗਣਾ ਨਾ ਜੀ। ਫਿਰ ਆਏਂਗੀ ਤੂੰ ਭੱਜੀ, ਜਦੋਂ ਘੰਟੀ ਤੇਰੇ ਦਿਲ ਵਿੱਚ ਪਿਆਰ ਵਾਲੀ ਵੱਜੀ। ਫਿਰ ਕਹੇਂਗੀ ਹਰਮੇਸ਼ ਮੈਨੂੰ ਪਿਆਰ ਹੋ ਗਿਆ, ਹਰਮੇਸ਼ ਵੀ ਕਹੇਗਾ ਮੈਂ ਹੋਰ ਕਿਸੇ ਦਾ ਦਿਲਦਾਰ ਹੋ ਗਿਆ, ਮੈਂ ਹੋਰ ਕਿਸੇ ਦਾ ਦਿਲਦਾਰ ਹੋ ਗਿਆ।
Mangal 7th Son YouTube channel ਦੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਸਰੋਤਿਆਂ ਨੂੰ ਅਜਿਹੀ ਵੀਡੀਓਜ਼ ਦਿਖਾਈਆਂ ਜਾਣ ਜਿਹਦੇ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਹੋਵੇ, ਕੁਝ ਦੇਖਣ ਨੂੰ ਹੋਵੇ, ਕੁਛ ਨਵਾਂ ਪ੍ਰਾਪਤ ਹੋਵੇ। ਤੇ ਅੱਜ ਅਚਾਨਕ ਮੈਂ ਇਸ ਸਾਈਡ ਤੇ ਆਇਆ ਸੀ ਤੇ ਮੈਨੂੰ ਹਰਮੇਸ਼ ਜੀ ਮਿਲ ਗਏ ਤੇ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਤੇ ਇਹਨਾਂ ਨੇ ਆਪਣੇ ਕਲਾ ਬਾਰੇ ਦੱਸਿਆ। ਇਹ ਹਰਮੇਸ਼ ਮੌਲੀ ਜੀ ਜੇ ਇਹਨਾਂ ਦੀ ਆਵਾਜ਼ ਨੂੰ ਦੇਖੀਏ, ਇਹਨਾਂ ਦੇ ਸਾਜ਼ ਨੂੰ ਦੇਖੀਏ, ਤੇ ਇਹਨਾਂ ਦੇ ਵਿੱਚ ਬਹੁਤ ਵੱਡੇ ਗੁਣ ਨੇ, ਕਿਉਂਕਿ ਲਿਖਦੇ ਵੀ ਆਪ ਨੇ, ਗਾਉਂਦੇ ਵੀ ਆਪ ਨੇ। ਪਰ ਇੱਕ ਬਹੁਤ ਵੱਡੀ ਤਰਾਸਦੀ ਹੈ, ਕਿਉਂਕਿ ਸਾਡਾ ਜਿਹੜਾ ਸਮਾਜ ਹੈ, ਅਜਿਹੇ ਗੀਤਕਾਰਾਂ ਨੂੰ ਉਤਸ਼ਾਹਤ ਨਹੀਂ ਕਰਦਾ, ਸਿਰਫ ਚੜ੍ਹਤ ਪੜ੍ਹਤ ਦੇਖਦਾ ਹੈ। ਇਹ ਗਰੀਬੀ ਦਾ ਝੰਬਿਆ ਹੋਇਆ ਕਲਾਕਾਰ ਹੈ, ਇਸ ਵੇਲੇ ਦਿਹਾੜੀ ਕਰਦਾ ਹੈ, ਆਥੜੀ ਕਰਦਾ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਜਿਹੇ ਕਲਾਕਾਰਾਂ ਨੂੰ ਵੱਧ ਤੋਂ ਵੱਧ ਮੌਕੇ ਪ੍ਰਦਾਨ ਕਰੀਏ ਔਰ ਸਮਾਜ ਦੇ ਵਿੱਚ ਅਜਿਹੇ ਗੀਤ ਲਿਖਣ ਵਾਲੇ ਵਿਅਕਤੀ ਨੂੰ ਹਾਈਲਾਈਟ ਕਰੀਏ, ਤਾਂ ਜੇ ਕਿ ਇਹਨਾਂ ਦੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਬਹੁਤ ਵਧੀਆ ਹੋ ਸਕੇ। ਤੇ ਅੱਗੇ ਤੋਂ ਆਪਾਂ ਖਿਆਲ ਰੱਖੀਏ ਕਿ ਸਮਾਜ ਦੇ ਵਿੱਚ ਇੱਦਾਂ ਦੇ ਗਰੀਬੀ ਦੇ ਝੰਬੇ ਹੋਏ ਵਿਅਕਤੀ ਜਿਹੜੇ ਨੇ, ਉਹਨਾਂ ਦਾ ਆਰਥਿਕ ਪੱਧਰ ਉੱਚਾ ਚੱਕਣ ਦੇ ਲਈ ਵੱਧ ਤੋਂ ਵੱਧ ਯਤਨ ਕੀਤੇ ਜਾਣ।